ਦੁਨੀਆ ਨੂੰ ਤਾਰਦੇ ਹੋਏ ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬੰਗਾਲ ਦੀ ਧਰਤੀ ਤੇ ਪਹੁੰਚੇ, ਗੁਰੂ ਜੀ ਨੇ ਬੰਗਾਲ ਦੀ ਧਰਤੀ ਤੇ ਤੇ ਢਾਕੇ ਦੀਆਂ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਨੂੰ ਤਾਰਿਆ ਹੈ, ਕਿਉਂਕਿ ਇੱਥੋਂ ਦੀਆਂ ਇਸਤਰੀਆਂ ਪੁੱਠੇ ਕੰਮਾਂ ਵਿੱਚ ਪਈਆਂ ਹੋਈਆਂ ਸੀ, ਜਾਦੂ ਟੂਣਾ ਕਰਦੀਆਂ ਸੀ। ਮਹਾਰਾਜ ਨੇ ਉਹਨਾਂ ਨੂੰ ਧਰਮਸਾਲ ਬਣਵਾ ਕੇ ਦਿੱਤੀ, ਆਖਿਆ ਹਰੀ ਦਾ ਜਸ ਕਰਿਆ ਕਰੋ। ਗੁਰੂ ਮਹਾਰਾਜ ਦੀ ਕਿਰਪਾ ਵਰਤੀ, ਉੱਥੋਂ ਦੀਆਂ ਇਸਤਰੀਆਂ ਨੇ ਜਾਦੂ ਟੂਣੇ ਛੱਡ ਦਿੱਤੇ, ਮਹਾਰਾਜ ਦੇ ਚਰਨਾਂ ਦੀ ਪਹੁਲ ਲਈ ਆ, ਗੁਰੂ ਦੇ ਸਿੱਖ ਬਣ ਗਏ, ਸਿੱਖਣੀਆਂ ਬਣ ਗਈਆਂ। ਮਹਾਰਾਜ ਇੱਥੋਂ ਅੱਗੇ ਜਾਂਦੇ ਆ ਜੀ ਸਾਧ ਸੰਗਤ ਜੀ, ਕਿਉਂਕਿ ਅੱਗੇ ਗੁਰੂ ਮਹਾਰਾਜ ਦਾ ਇੱਕ ਸੇਵਕ ਹੈ ਸ਼ਿਵਨਾਭ, ਉਹ ਮਹਾਰਾਜ ਨੂੰ ਯਾਦ ਕਰਦਾ ਹੈ। ਗੁਰੂ ਸਾਹਿਬ ਜੀ ਅੱਗੇ ਨਿੱਤ ਅਰਦਾਸਾਂ ਕਰਦਾ, ਪਾਤਸ਼ਾਹ ਜੀ ਕਿਰਪਾ ਕਰੋ, ਮੈਨੂੰ ਦਰਸ਼ਨ ਦਿਓ ਜੀ। ਹੁਣ ਸੱਚੇ ਪਾਤਸ਼ਾਹ ਬੰਗਾਲ ਦੇ ਵਿੱਚੋਂ ਬਾਹਰ ਆ ਕੇ ਰਾਜਾ ਜਿਹੜਾ ਸ਼ਿਵਨਾਭ ਹੈ ਉਹ ਜਿੱਥੇ ਬੈਠਾ ਹੈ ਉਹ ਰਸਤੇ ਵੱਲ ਮਹਾਰਾਜ ਚੱਲ ਪਏ ਆ। ਗੁਰੂ ਸਾਹਿਬ ਜੀ ਇੱਕੋ ਹੀ ਉਪਦੇਸ਼ ਦਿੰਦੇ ਜਾਂਦੇ ਆ, ਭਾਈ ਇੱਕ ਓੰਕਾਰ, ਉਹ ਅਕਾਲ ਪੁਰਖ ਦਾ ਨਾਮ ਜਪਿਆ ਕਰੋ, ਜੋ ਦੁਨੀਆ ਨੂੰ ਸਾਜਣ ਵਾਲਾ, ਪਾਲਣ ਵਾਲਾ, ਮਿਟਾਉਣ ਵਾਲਾ ਹੈ। ਹੁਣ ਮਹਾਰਾਜ ਤੁਰੇ ਜਾਂਦੇ ਆ ਤੇ ਰਸਤੇ ਵਿੱਚ ਇੱਕ ਸਮੁੰਦਰ ਆ ਗਿਆ। ਨਾਲ ਸਤਿਗੁਰੂ ਦੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਹਨ। ਮਹਾਰਾਜ ਨੇ ਆਪਣੇ ਹੱਥ ਦੇ ਵਿੱਚ ਇੱਕ ਸੋਟਾ ਫੜਿਆ ਹੋਇਆ ਹੈ। ਗੁਰੂ ਮਹਾਰਾਜ ਜਾ ਕੇ ਸਮੁੰਦਰ ਦੇ ਸਾਹਮਣੇ ਖਲੋ ਗਏ। ਮਹਾਰਾਜ ਨੇ ਸਮੁੰਦਰ ਨੂੰ ਵੇਖ ਕੇ ਗੰਭੀਰ ਹੋ ਕੇ ਬਚਨ ਕਹੇ, ਕਹਿਣ ਲੱਗੇ, ਆਹ ਜਿਹੜਾ ਸਮੁੰਦਰ ਹੈ ਭਾਈ ਬਾਲਾ ਜੀ ਬਹੁਤ ਡੂੰਘਾ ਹੈ। ਤੇ ਉਦੋਂ ਸਤਿਗੁਰ ਨੇ ਆਖਿਆ, ਪਰ ਭਾਈ ਬਾਲਾ ਜੀ ਕਹਿੰਦੇ, ਮਹਾਰਾਜ ਆਪ ਜੀ ਜਾਣਦੇ ਹੋ ਕਿੰਨਾ ਕੁ ਡੂੰਘਾ ਹੈ। ਅਸਲ ਵਿੱਚ ਇੱਥੇ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਨੂੰ ਕੁਝ ਵੀ ਨਹੀਂ ਪਤਾ ਕਿ ਮਹਾਰਾਜ ਅਜੇ ਜਾ ਕਿੱਥੇ ਰਹੇ। ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਗੁਰੂ ਮਹਾਰਾਜ ਰਾਜੇ ਕੋਲ ਜਾਣ ਲੱਗੇ ਆ। ਸੋ ਸੱਚੇ ਪਾਤਸ਼ਾਹ ਜੀ ਸਮੁੰਦਰ ਦੇ ਸਾਹਮਣੇ ਖਲੋ ਕੇ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਸਮੁੰਦਰ ਜਿੰਨਾ ਮਰਜ਼ੀ ਡੂੰਘਾ ਹੋਵੇ, ਆਪਾਂ ਇਸ ਸਮੁੰਦਰ ਨੂੰ ਪਾਰ ਕਰਨਾ ਹੈ। ਹੁਣ ਇਹ ਪਾਣੀ ਦੇ ਵਿੱਚ ਆਪਾਂ ਕਿਵੇਂ ਦਾਖਲ ਹੋਈਏ, ਕਿਉਂਕਿ ਇੱਥੇ ਨਾ ਕੋਈ ਸਮੁੰਦਰੀ ਬੇੜਾ ਹੈ, ਨਾ ਕਿਸ਼ਤੀ ਹੈ। ਸਾਧ ਸੰਗਤ ਜੀ, ਕਿਸ਼ਤੀ ਵਿੱਚ, ਸਮੁੰਦਰੀ ਜਹਾਜ਼ ਵਿੱਚ ਸਮੁੰਦਰ ਪਾਰ ਕਰਨਾ ਸੌਖਾ ਹੋ ਜਾਂਦਾ, ਪਰ ਇੱਕ ਕਿਸ਼ਤੀ ਦੀ ਇੱਕ ਸੀਮਾ ਹੁੰਦੀ ਆ। ਕਈ ਵਾਰੀ ਜਦੋਂ ਸਮੁੰਦਰ ਵਿੱਚ ਤੂਫਾਨ ਆ ਜੇ, ਕਿਸ਼ਤੀ ਵੀ ਨਹੀਂ ਚੱਲਦੀ। ਪਰ ਬਿਨਾਂ ਸਮੁੰਦਰ ਤੋਂ ਕਿਵੇਂ ਪਾਰ ਕੀਤਾ ਜਾ ਸਕਦਾ ਹੈ? ਜਿਹੜੇ ਸਮੁੰਦਰੀ ਜਹਾਜ਼ ਹੁੰਦੇ ਆ ਉਹ ਆਸਾਨੀ ਦੇ ਨਾਲ ਇਹ ਪਾਰ ਕਰ ਲੈਂਦੇ ਆ, ਪਰ ਛੋਟੀ ਕਿਸ਼ਤੀ ਵੀ ਵੱਡੇ ਸਮੁੰਦਰਾਂ ਨੂੰ ਪਾਰ ਨਹੀਂ ਕਰ ਸਕਦੀ। ਮਹਾਰਾਜ ਕਹਿੰਦੇ ਇੱਥੇ ਭਾਈ ਕੋਈ ਸਮੁੰਦਰੀ ਜਹਾਜ਼ ਨਹੀਂ ਹੈਗਾ, ਕੋਈ ਕਿਸ਼ਤੀ ਨਹੀਂ ਹੈਗੀ ਜਿਹਦੇ ਵਿੱਚ ਬੈਠ ਕੇ ਆਪਾਂ ਇਹਨੂੰ ਪਾਰ ਕਰ ਲੈਂਦੇ। ਭਾਈ ਬਾਲੇ ਨੂੰ ਆਖਿਆ, ਕੋਈ ਸਾਨੂੰ ਸਲਾਹ ਦਿਓ ਜੀ। ਸਾਧ ਸੰਗਤ ਜੀ, ਕਿਵੇਂ ਮਹਾਰਾਜ ਭਾਈ ਬਾਲਾ ਜੀ ਤੋਂ ਸਲਾਹ ਲੈ ਰਹੇ ਆ? ਇਹ ਇੱਕ ਵਡਿਆਈ ਦੇਣ ਦਾ ਤਰੀਕਾ ਹੈ ਸਾਧੂ ਜਨਾਂ ਦਾ।
ਕਿ ਵਡਿਆਈ ਕਿਸੇ ਨੂੰ ਦੇਣੀ ਹੁੰਦੀ ਆ। ਮਹਾਰਾਜ ਵੇਖਣਾ ਚਾਹੁੰਦੇ ਆ ਜਿਹੜੇ ਸਾਡੇ ਨਾਲ ਸਾਡੇ ਸਾਥੀ ਹਨ ਉਹ ਸਾਨੂੰ ਕਿਸ ਤਰ੍ਹਾਂ ਦੇ ਬਚਨ ਕਰਦੇ ਆ। ਇਹ ਸਾਰੀ ਕਥਾ ਜੋ ਹੈ ਭਾਈ ਬਾਲਾ ਜੀ ਨੇ ਆਪ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਦੱਸੀ ਹੈ। ਇਹਦੇ ਗਵਾਹ ਨੇ ਭਾਈ ਬਾਲਾ ਜੀ ਕਿ ਸਾਡੇ ਨਾਲ ਇਸ ਤਰ੍ਹਾਂ ਹੋਇਆ। ਜਦੋਂ ਮਹਾਰਾਜ ਨੇ ਮੈਨੂੰ ਸਵਾਲ ਕੀਤਾ, ਭਾਈ ਬਾਲਾ ਜੀ ਕਹਿੰਦੇ ਮੇਰੇ ਨੇਤਰ ਭਰ ਆਏ, ਮੈਂ ਕੁਝ ਸੋਚਿਆ ਨਹੀਂ, ਮੇਰੇ ਅੰਦਰੋਂ ਪਿਆਰ ਦਾ ਉਛਾਲਾ ਆਇਆ, ਮੈਂ ਕੁਦਰਤੀ ਬੋਲ ਪਿਆ, ਮਹਾਰਾਜ ਆਪ ਤਾਂ ਡੁੱਬਦਿਆਂ ਨੂੰ ਤਾਰਨ ਵਾਲੇ ਹੋ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਤੇ ਆਖਿਆ, ਮਹਾਰਾਜ ਜਿਹੜੇ ਪੱਥਰ ਹੁੰਦੇ ਆ ਇਹ ਡੁੱਬ ਜਾਂਦੇ ਆ, ਦੂਜਿਆਂ ਨੂੰ ਵੀ ਡੁਬੋ ਦਿੰਦੇ ਆ। ਜਦੋਂ ਕੋਈ ਵੱਡਾ ਪੱਥਰ ਕਿਸੇ ਇਨਸਾਨ ਨਾਲ ਬੰਨ੍ਹ ਕੇ ਸੁੱਟਿਆ ਜਾਵੇ, ਉਹ ਇਨਸਾਨ ਨੂੰ ਵੀ ਡੁਬੋ ਦਿੰਦਾ ਹੈ। ਭਾਈ ਬਾਲਾ ਜੀ ਕਹਿੰਦੇ, ਮਹਾਰਾਜ ਜਿਹੜੇ ਆਪ ਡੁੱਬ ਜਾਂਦੇ ਨੇ, ਦੂਜਿਆਂ ਨੂੰ ਡੁਬਾ ਦਿੰਦੇ ਨੇ, ਮਹਾਰਾਜ ਤੁਸੀਂ ਤਾਂ ਉਹਨਾਂ ਨੂੰ ਵੀ ਤਾਰ ਸਕਦੇ ਹੋ, ਪੱਥਰ ਤਰ ਸਕਦੇ ਆ। ਸਾਧ ਸੰਗਤ ਜੀ, ਇਸ ਨੂੰ ਕਹਿੰਦੇ ਆ ਭਰੋਸਾ, ਸ਼ਰਧਾ। ਇੰਨੀ ਸ਼ਰਧਾ ਚਾਹੀਦੀ ਹਰ ਇੱਕ ਸਿੱਖ ਦੇ ਵਿੱਚ। ਭਾਈ ਬਾਲਾ ਜੀ ਅੰਦਰ ਵੈਰਾਗ ਆ ਗਿਆ। ਕਹਿੰਦੇ, ਮਹਾਰਾਜ ਜੇ ਆਪ ਜੀ ਕਿਰਪਾ ਕਰਦੇ ਹੋ, ਵੱਡੇ ਵੱਡੇ ਪਹਾੜ ਸਮੁੰਦਰ ਵਿੱਚ ਤਰ ਸਕਦੇ ਆ, ਬੰਦਾ ਕੀ ਹੈ, ਇਹ ਤਾਂ ਵੱਡੇ ਵੱਡੇ ਪਹਾੜ ਤਰ ਜਾਣ ਇਤਨੇ ਭਾਰੀ, ਪਹਾੜਾਂ ਤੋਂ ਤਾਂ ਇਨਸਾਨ ਭਾਰਾ ਨਹੀਂ ਹੁੰਦਾ। ਮਹਾਰਾਜ ਕਿਰਪਾ ਕਰੋ, ਸਭ ਕੁਝ ਆਪ ਸਮਰੱਥ ਗੁਰੂ ਹੋ, ਸਭ ਕੁਝ ਕਰ ਸਕਦੇ ਹੋ, ਬਸ ਆਹੀ ਭਰੋਸਾ ਹੋਣਾ ਚਾਹੀਦਾ ਸਾਡਾ। ਜੇ ਗੁਰੂ ਮਹਾਰਾਜ ਕਹਿ ਦੇਣ ਰਾਤ ਨੂੰ ਦਿਨ ਹੈ, ਸਿੱਖ ਕਹੇ ਦਿਨ ਹੈ। ਜੇ ਦਿਨ ਨੂੰ ਰਾਤ ਬਣਾ ਦੇਣ, ਆਪਾਂ ਕਹਿ ਦਈਏ ਵੀ ਹਾਂ ਰਾਤ ਹੈ। ਇੰਨਾ ਸਿਦਕ ਹੋਣਾ ਚਾਹੀਦਾ ਸੀ ਜਿੰਨਾ ਭਾਈ ਲਹਿਣਾ ਜੀ ਦਾ, ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦਾ ਸੀ। ਮਹਾਰਾਜ ਨੂੰ ਜਦੋਂ ਇਸ ਤਰ੍ਹਾਂ ਦੇ ਬਚਨ ਆਖੇ ਆ, ਉਦੋਂ ਸਤਿਗੁਰੂ ਜੀ ਕਹਿਣ ਲੱਗੇ, ਠੀਕ ਹੈ, ਫਿਰ ਆਓ ਸਤ ਕਰਤਾਰ ਦਾ ਨਾਮ ਲਈਏ ਤੇ ਅੱਗੇ ਜਾਣਾ ਕਰੀਏ। ਮਹਾਰਾਜ ਕਹਿੰਦੇ, ਭਾਈ ਬਾਲਾ ਜੀ ਤੇਰੀ ਸ਼ਰਧਾ ਪੱਕੀ ਹੈ। ਉਦੋਂ ਸੱਚੇ ਪਾਤਸ਼ਾਹ ਜੀ ਖੁਸ਼ ਹੋ ਕੇ ਬਾਣੀ ਪੜ੍ਹਦੇ ਆ ਤੇ ਮਹਾਰਾਜ ਮੂਲ ਮੰਤਰ ਦਾ ਜਾਪ ਕਰਦੇ ਆ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਹਾਰਾਜ ਨੇ ਜਦੋਂ ਇਹ ਜਾਪ ਕੀਤਾ ਹੈ, ਸਤਿਗੁਰੂ ਜੀ ਬਾਣੀ ਪੜ੍ਹ ਰਹੇ ਆ, ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਵੀ ਆਖਿਆ, ਤੁਸੀਂ ਇਹ ਬਾਣੀ ਪੜ੍ਹਦੇ ਸਾਡੇ ਪਿੱਛੇ ਪਿੱਛੇ ਆਓ, ਇਹ ਮੂਲ ਮੰਤਰ ਪੜ੍ਹਦੇ ਸਾਡੇ ਮਗਰ ਆਓ। ਉਦੋਂ ਭਾਈ ਬਾਲਾ ਜੀ ਕਹਿੰਦੇ, ਪਾਤਸ਼ਾਹ ਜੀ ਮੈਂ ਹੈਰਾਨ ਹੋ ਗਿਆ, ਕਿਉਂਕਿ ਭਾਈ ਮਰਦਾਨਾ ਜੀ ਮੂਲ ਮੰਤਰ ਦਾ ਜਾਪ ਕਰਦੇ ਜਾ ਰਹੇ ਆ, ਅਸੀਂ ਮਹਾਰਾਜ ਦੇ ਪਿੱਛੇ ਜਾ ਰਹੇ ਹਾਂ। ਅਸੀਂ ਸਮੁੰਦਰ ਉੱਪਰ ਇਉਂ ਤੁਰਨ ਲੱਗੇ ਸੀ ਗੁਰੂ ਅੰਗਦ ਦੇਵ ਜੀ ਜਿਵੇਂ ਜ਼ਮੀਨ 'ਤੇ ਤੁਰਦੇ ਹੋਈਏ। ਸਾਧ ਸੰਗਤ ਜੀ, ਇੱਥੇ ਕੋਈ ਸ਼ੰਕਾ ਕਰ ਲਵੇ ਕਿ ਪਾਣੀ ਕਿਸੇ ਨੂੰ ਰਾਹ ਨਹੀਂ ਦਿੰਦਾ, ਪਾਣੀ ਕਿਵੇਂ ਰਾਹ ਦੇ ਦੇਗਾ, ਪਾਣੀ 'ਤੇ ਪੈਰ ਰੱਖੇ ਬੰਦਾ ਡੁੱਬ ਜਾਏਗਾ। ਸਾਧ ਸੰਗਤ ਜੀ, ਆਹ ਜਿਹੜਾ ਪਾਣੀ ਆ, ਹਵਾ, ਧਰਤੀ, ਆਕਾਸ਼, ਇਹ ਭੈ ਵਿੱਚ ਨੇ।
ਭੈ ਵਿੱਚ ਚੱਲੇ ਲੱਖ ਦਰਿਆਓ। ਆਸਾ ਦੀ ਵਾਰ ਵਿੱਚ ਬਾਣੀ ਵੀ ਪੰਕਤੀ ਵੀ ਆਉਂਦੀ ਆ ਨਾ ਕਿ ਮਹਾਰਾਜ ਇਹਨਾਂ ਨੂੰ ਚਲਾਉਣ ਵਾਲੇ ਆ। ਜਿਹੜਾ ਚਲਾਉਣ ਵਾਲਾ ਹੋਵੇ ਉਹ ਕੁਝ ਵੀ ਕਰਵਾ ਸਕਦਾ ਹੈ। ਉਹਨਾਂ ਨੇ ਰਾਹ ਦੇ ਦਿੱਤਾ। ਭਾਈ ਬਾਲਾ ਤੇ ਭਾਈ ਮਰਦਾਨਾ ਜੀ ਮਹਾਰਾਜ ਦੇ ਪਿੱਛੇ ਪਿੱਛੇ ਤੁਰ ਕੇ ਸਮੁੰਦਰ ਨੂੰ ਪਾਰ ਕਰਦੇ ਆ। ਸਮੁੰਦਰ ਨੂੰ ਜਦੋਂ ਪਾਰ ਕਰ ਲੈਂਦੇ ਆ, ਉਸ ਵਕਤ ਇਹੋ ਜਿਹੀ ਘਟਨਾ ਵਾਪਰੀ, ਭਾਈ ਬਾਲਾ ਤੇ ਭਾਈ ਮਰਦਾਨਾ ਜੀ ਕਹਿੰਦੇ ਸਾਡੇ ਪੈਰ ਵੀ ਗਿੱਲੇ ਨਹੀਂ ਸੀ ਹੋਏ, ਪੈਰ ਪਾਣੀ ਵਿੱਚ ਡੁੱਬਦਾ ਹੀ ਨਹੀਂ ਸੀਗਾ, ਉੱਪਰ ਹੀ ਸੀਗੇ, ਇਉਂ ਲੱਗਦਾ ਸੀ ਜਿਵੇਂ ਜ਼ਮੀਨ ਹੋਵੇ। ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਸਾਡੇ ਤੋਂ ਤਾਂ ਇਹ ਸਮੁੰਦਰ ਪਾਰ ਨਹੀਂ ਸੀ ਹੋਣਾ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨਾਲ ਹੋਣ, ਫਿਰ ਕਾਹਦਾ ਡਰ ਹੈ, ਕਾਹਦਾ ਗਮ ਹੈ। ਬਚਪਨ ਦੀ ਕਥਾ ਹੈ ਮਹਾਰਾਜ ਦੀ। ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਪੰਡਤ ਹਰਦਿਆਲ ਜੀ ਆਏ। ਉਹਨਾਂ ਨੇ ਮਹਿਤਾ ਕਾਲੂ ਨੂੰ ਆਖਿਆ ਸੀ, ਪਟਵਾਰੀ ਜੀ, ਤੁਹਾਡਾ ਪੁੱਤਰ ਜਿਹੜਾ ਹੈ ਇਹ ਤੇ ਕਈ ਛਤਰ ਝੂਲਣਗੇ, ਤੇ ਜਦੋਂ ਤੇਰਾ ਪੁੱਤਰ ਆਕਾਸ਼ ਵਿੱਚ ਜਾਏਗਾ ਉਦੋਂ ਹਵਾ ਜਿਹੜੀ ਆ ਨਾ ਰਾਹ ਬਦਲ ਦੇਵੇਗੀ। ਜਦੋਂ ਤੇਰਾ ਪੁੱਤਰ ਸਮੁੰਦਰ 'ਚ ਜਾਏਗਾ ਪਾਣੀ ਇਹਨੂੰ ਰਾਹ ਦੇਵੇਗਾ। ਭਾਈ ਬਾਲਾ ਜੀ ਕਹਿੰਦੇ ਅਸੀਂ ਚੱਲਦਿਆਂ ਚੱਲਦਿਆਂ ਮਹਾਰਾਜ ਫਿਰ ਇੱਕ ਸਮੁੰਦਰ ਦੇ ਟਾਪੂ 'ਤੇ ਪਹੁੰਚ ਗਏ ਹਾਂ। ਮਹਾਰਾਜ ਸਾਨੂੰ ਰਸਤੇ ਵਿੱਚ ਰੱਬ ਦਾ ਨਾਮ ਹੀ ਜਪਾਉਂਦੇ ਗਏ, ਗੱਲਾਂ ਨਹੀਂ ਅਸੀਂ ਕੀਤੀਆਂ, ਬਸ ਮੂਲ ਮੰਤਰ ਦਾ ਜਾਪ ਕੀਤਾ ਹੈ। ਇੱਥੇ ਸਮਝਿਓ ਜਰਾ ਇੱਕ ਗੱਲ ਨੂੰ, ਸਮਝਣ ਵਾਲੀ ਗੱਲ ਆ। ਪਰਮੇਸ਼ਰ ਦਾ ਨਾਮ ਜਪਿਆਂ, ਨਾਮ ਸੁਣਦਿਆਂ ਸਮੁੰਦਰ ਰਾਹ ਦੇ ਦਿੰਦੇ ਆ। ਸੁਣਿਆ ਹਾਥ ਹੋਵੇ ਅਸਗਾਹੋ, ਵੱਡਾ ਸਾਰਾ ਸਮੁੰਦਰ ਹੱਥ ਕੁ ਜਿੰਨਾ ਰਹਿ ਜਾਂਦਾ ਹੈ। ਸੱਚ ਜਾਣਿਓ, ਜੇ ਅਸੀਂ ਨਾਮ ਜਪਾਂਗੇ ਆਹ ਸੰਸਾਰ ਰੂਪੀ ਸਮੁੰਦਰ ਵੀ ਸਾਨੂੰ ਡੋਬ ਨਹੀਂ ਸਕਦਾ। ਹੁਣ ਮਹਾਰਾਜ ਜਦੋਂ ਸਮੁੰਦਰ ਪਾਰ ਕਰਕੇ ਪਹੁੰਚੇ ਆ, ਟਾਪੂ ਜਿਹੜਾ ਆਇਆ ਹੈ, ਤੇ ਇਹ ਜਿਹੜਾ ਇਲਾਕਾ ਸੀ ਸੰਗਲਾ ਦੀਪ, ਜਿਹਨੂੰ ਅੱਜ ਕੱਲ੍ਹ ਸ੍ਰੀ ਲੰਕਾ ਵੀ ਕਿਹਾ ਜਾਂਦਾ ਹੈ। ਸਾਧ ਸੰਗਤ ਜੀ, ਭਾਈ ਬਾਲਾ ਜੀ ਕਹਿੰਦੇ ਮੈਂ ਸੋਚਦਾ ਸੀ ਮਹਾਰਾਜ ਇੱਥੇ ਕਿਉਂ ਆਏ ਆ, ਸਾਨੂੰ ਕਿਉਂ ਲੈ ਕੇ ਆਏ ਆ। ਬਾਅਦ ਵਿੱਚ ਕਹਿੰਦੇ ਪਤਾ ਲੱਗਿਆ ਇੱਥੇ ਇੱਕ ਰਾਜਾ ਬਹੁਤ ਲੰਮੇ ਸਮੇਂ ਤੋਂ ਪਾਤਸ਼ਾਹ ਜੀ ਨੂੰ ਯਾਦ ਕਰ ਰਿਹਾ ਹੈ। ਹੁਣ ਜਦੋਂ ਮਹਾਰਾਜ ਪਹੁੰਚੇ ਆ ਤੇ ਭਾਈ ਬਾਲਾ ਜੀ ਕਹਿੰਦੇ ਧਰਤੀ ਬੜੀ ਸੋਹਣੀ ਹਰਿਆਵਲ ਸੀਗੀ ਬਹੁਤ ਜ਼ਿਆਦਾ, ਰਾਜੇ ਦਾ ਬਹੁਤ ਵੱਡਾ ਬਾਗ ਸੀ, ਪਰ ਕੁਝ ਇਹੋ ਜਿਹੇ ਕਾਰਨ ਬਣ ਗਏ ਬਾਗ ਸੁੱਕ ਗਿਆ ਸੀ। ਰਾਜੇ ਨੇ ਉਹ ਬਾਗ ਨੂੰ ਹਰਿਆ ਭਰਿਆ ਕਰਨ ਲਈ ਮਾਲੀ ਰੱਖੇ ਸੀ, ਪਰ ਕਹਿੰਦੇ ਸੀਗੇ ਪਤਾ ਨਹੀਂ ਜ਼ਮੀਨ ਵਿੱਚ ਕਿਹੋ ਜਿਹੇ ਤੱਤ ਰਲ ਗਏ ਆ ਜਿਹਦੇ ਕਰਕੇ ਬਾਗ ਜਿਹੜਾ ਹੈ ਉਹ ਬੜੀ ਮਿਹਨਤ ਕਰਨ ਤੇ ਮਾਲੀਆਂ ਨੇ ਵੀ ਬੜੀ ਮੁਸ਼ੱਕਤ ਕੀਤੀ, ਹਰਿਆ ਭਰਿਆ ਨਹੀਂ ਹੋ ਸਕਿਆ, ਸੁੱਕਾ ਹੀ ਰਿਹਾ। ਪਰ ਉੱਥੇ ਇੱਕ ਅਜੀਬ ਘਟਨਾ ਵਾਪਰੀ। ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਹ ਧਰਤੀ ਸੰਗਲਾ ਦੀਪ ਪਹੁੰਚੇ, ਸਭ ਤੋਂ ਪਹਿਲਾਂ ਮਹਾਰਾਜ ਨੇ ਉਹ ਬਾਗ ਦੇ ਵਿੱਚ ਜਾ ਕੇ ਡੇਰਾ ਕੀਤਾ ਹੈ। ਆਪਣੇ ਦਾਸਾਂ ਨੂੰ ਸੁੱਖ ਦੇਣ ਵਾਲੇ ਮਹਾਰਾਜ ਜਦੋਂ ਗਏ, ਸੁੱਕਾ ਹੋਇਆ ਬਾਗ, ਸਾਰੇ ਪੇੜ ਪੌਦੇ ਉੱਥੇ ਜਿਹੜੇ ਸੀ, ਫੁੱਲ ਕੋਈ ਨਹੀਂ ਸੀ, ਹਰਿਆ ਭਰਿਆ ਹੋ ਗਿਆ। ਪਰ ਮਹਾਰਾਜ ਦੀ ਏਡੀ ਕਿਰਪਾ ਹੋਈ, ਚਰਨ ਮਹਾਰਾਜ ਦੇ ਉੱਥੇ ਜਦੋਂ ਪਏ ਆ, ਕਿੰਨੇ ਸਮੇਂ ਤੋਂ ਸੁੱਕਾ ਹੋਇਆ ਬਾਗ ਹਰਿਆ ਭਰਿਆ ਹੋ ਚੁੱਕਾ ਸੀਗਾ, ਸਭ ਕੁਝ ਉੱਥੇ ਖਿੜ ਗਿਆ, ਟਾਹਣੀਆਂ ਵਿੱਚ ਜਾਨ ਆ ਗਈ ਆ, ਪੇੜ ਪੌਦੇ ਰਸ ਨਾਲ ਭਰ ਗਏ ਆ, ਫਲਾਂ ਨਾਲ ਭਰ ਗਏ ਆ। ਹੁਣ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਜੀ ਚਾਹੁਣ ਜਿਵੇਂ ਮੁਰਦੇ ਵਿੱਚ ਜਾਨ ਪਾ ਦੇਣ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਬਾਗ ਦੇ ਵਿੱਚ ਫੁੱਲਾਂ ਦੀਆਂ ਖੁਸ਼ਬੂ ਆਉਣ ਲੱਗ ਪਈਆਂ। ਇੱਥੇ ਫੁੱਲ ਨਹੀਂ ਸੀ ਖਿੜਦਾ, ਸਭ ਸੁੱਕਾ ਸੀ। ਇੱਕਦਮ ਉਹ ਹਰਾ ਭਰਾ ਜਦੋਂ ਹੋਇਆ, ਕਲਾ ਹੀ ਵਰਤ ਗਈ। ਉਦੋਂ ਕੀ ਹੋਇਆ, ਇੱਕ ਮਾਲੀ ਨੇ ਦੇਖ ਲਿਆ ਵੀ ਇਹ ਕਿਵੇਂ ਹੋ ਗਿਆ, ਵੀ ਸਾਡੇ ਕੀਤਿਆਂ ਹਰਾ ਭਰਾ ਨਹੀਂ ਹੋਇਆ, ਇਹ ਕੌਣ ਨੇ ਮਹਾਂਪੁਰਖ ਜਿਨ੍ਹਾਂ ਦੇ ਆਉਣ ਨਾਲ ਹਰਾ ਭਰਾ ਹੋ ਗਿਆ ਹੈ ਸਾਰਾ ਬਾਗ ਹੀ। ਇਹ ਸੁੱਕੇ ਤੋਂ ਕਈ ਸਾਲਾਂ ਤੋਂ ਇੱਕਦਮ ਕਿਵੇਂ ਹਰਿਆ ਭਰਿਆ ਹੋ ਗਿਆ। ਤਾਂ ਜਿਹੜੇ ਮਾਲੀ ਰੱਖੇ ਸੀਗੇ ਉਹ ਹੈਰਾਨ ਹੋ ਗਏ, ਅਚਰਜ ਹੋ ਗਏ। ਹੋਣਾ ਹੀ ਸੀ ਸਾਧ ਸੰਗਤ ਜੀ, ਜਦੋਂ ਵੇਖਿਆ ਵੀ ਸਾਡੇ ਕੀਤਿਆਂ ਨਹੀਂ ਹੋਇਆ, ਹੈਰਾਨ ਹੋ ਗਏ। ਕਹਿੰਦੇ ਇਉਂ ਕਰੀਏ, ਹੁਣ ਰਾਜੇ ਕੋਲ ਚੱਲੀਏ, ਕਿਉਂਕਿ ਕਿਸੇ ਵੀ ਦੇਸ਼ ਵੱਲ ਜਦੋਂ ਕੋਈ ਅਚਰਜ ਘਟਨਾ ਘਟਦੀ ਆ, ਸਾਰੇ ਲੋਕ ਜਾ ਕੇ ਰਾਜੇ ਨੂੰ ਦੱਸਦੇ ਹੁੰਦੇ ਆ। ਜਦੋਂ ਮਾਲੀਆਂ ਨੂੰ ਪਤਾ ਲੱਗਾ, ਇੱਕ ਮਾਲੀ ਨੇ ਦੂਜੇ ਨੂੰ ਦੱਸੀ, ਦੂਜੇ ਨੇ ਤੀਜੇ ਨੂੰ, ਕਿ ਇਸ ਤਰ੍ਹਾਂ ਤਿੰਨ ਜਣੇ ਆਏ ਆ, ਆਸਣ ਲਾ ਕੇ ਬੈਠੇ ਆ, ਬਾਗ ਹਰਾ ਭਰਾ ਹੋ ਗਿਆ। ਰਾਜੇ ਕੋਲ ਜਾ ਕੇ ਪਹੁੰਚੇ ਆ, ਜਾ ਕੇ ਬੇਨਤੀ ਕੀਤੀ, ਰਾਜਨ ਆਪ ਜੀ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਹੋਇਆ, ਬਾਗ ਆਪ ਜੀ ਦਾ ਜਿਹੜਾ ਸੁੱਕਾ ਸੀ ਹਰਾ ਭਰਾ ਹੋ ਗਿਆ ਸੀ। ਰਾਜੇ ਦੀ ਸਭਾ ਸਜੀ ਹੋਈ ਆ, ਰਾਜਾ ਹੈਰਾਨ, ਵਜ਼ੀਰ ਹੈਰਾਨ, ਜਿਹੜਾ ਬਾਗ ਹਰਿਆ ਭਰਿਆ ਨਹੀਂ ਸੀ ਹੁੰਦਾ ਹੋ ਕਿਵੇਂ ਗਿਆ? ਕਹਿੰਦੇ ਜੀ ਉੱਤਮ ਸੰਤ ਆਏ ਆ, ਉਹਨਾਂ ਸੰਤਾਂ ਨੇ ਵੱਖਰੇ ਤਰ੍ਹਾਂ ਦਾ ਪਹਿਰਾਵਾ ਪਹਿਨਿਆ, ਪਰਦੇਸੀ ਲੱਗਦੇ ਆ, ਤੇ ਜਦੋਂ ਉਹ ਬਾਗ 'ਚ ਆ ਕੇ ਬੈਠੇ ਆ, ਉਹ ਕੁਝ ਗਾ ਰਹੇ ਸੀ ਤੇ ਉਸ ਵਕਤ ਹਰਿਆ ਭਰਿਆ ਜੀ ਹੋ ਗਿਆ ਸਭ ਕੁਝ। ਤੇ ਉਦੋਂ ਰਾਜਾ ਕਹਿੰਦਾ ਵੀ ਅਸੀਂ ਇੰਨਾ ਜ਼ੋਰ ਲਾਇਆ, ਹਰਾ ਭਰਾ ਹੋਇਆ ਨਹੀਂ, ਇਹ ਕਿਵੇਂ ਹੋ ਸਕਦਾ, ਕਿਵੇਂ ਸੰਭਵ ਹੈ? ਫਿਰ ਉਹਦੇ ਮਨ ਦੇ ਵਿੱਚ ਇਹ ਗੱਲ ਆਈ ਆ ਵੀ ਕਿਉਂ ਨਾ ਹੋਵੇ ਇਹ ਗੁਰੂ ਨਾਨਕ ਪਾਤਸ਼ਾਹ ਜੀ ਹੋਣ, ਜਿਨ੍ਹਾਂ ਅੱਗੇ ਮੈਂ ਅਰਦਾਸਾਂ ਕਰਦਾ ਸੀ। ਕਿਉਂਕਿ ਰਾਜੇ ਨੇ ਪਹਿਲਾਂ ਮਹਾਰਾਜ ਦੇ ਦਰਸ਼ਨ ਨਹੀਂ ਸੀ ਕੀਤੇ, ਸਿਰਫ ਉਹਨਾਂ ਦੀਆਂ ਸਾਖੀਆਂ ਹੀ ਸੁਣੀਆਂ ਸੀ। ਫਿਰ ਰਾਜੇ ਨੇ ਕੀ ਕੀਤਾ, ਆਪਣੇ ਮੰਤਰੀ ਨੂੰ ਸੱਦਿਆ, ਸਲਾਹ ਕੀਤੀ ਆ, ਆਖਿਆ ਮੰਤਰੀ ਜੀ ਜਾਓ ਇੱਕ ਕੰਮ ਕਰੋ, ਬਾਗ ਵਿੱਚ ਜਾ ਕੇ ਵੇਖ ਕੇ ਆਓ ਕਿਹੜੇ ਸੰਤ ਨੇ, ਕੀ ਉਹ ਗੁਰੂ ਨਾਨਕ ਪਾਤਸ਼ਾਹ ਜੀ ਤਾਂ ਨਹੀਂ?
ਪਰਖ ਕਰੋ, ਜੇ ਉਹ ਹਨ ਤਾਂ ਮੈਨੂੰ ਆ ਕੇ ਦੱਸੋ। ਅਸਲ ਵਿੱਚ ਸਾਧ ਸੰਗਤ ਜੀ, ਪਰਖਣ ਦੀ ਗੱਲ ਇੱਥੇ ਤਾਂ ਆ ਰਹੀ ਆ ਕਿਉਂਕਿ ਰਾਜਾ ਸ਼ਿਵਨਾਭ ਮਹਾਰਾਜ ਜੀ ਦਾ ਲੰਮੇ ਸਮੇਂ ਤੋਂ ਆਰਾਧਨਾ ਕਰ ਰਿਹਾ ਹੈ। ਇਹ ਗੱਲ ਦਾ ਪਤਾ ਬਹੁਤੇ ਲੋਕਾਂ ਨੂੰ ਸੀਗਾ। ਇਸ ਕਰਕੇ ਪਖੰਡੀ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦਾ ਭੇਖ ਬਣਾ ਕੇ ਰਾਜੇ ਕੋਲ ਆਉਂਦੇ ਰਹਿੰਦੇ ਸੀ। ਉਹਨਾਂ ਨੂੰ ਪਤਾ ਸੀ ਵੀ ਰਾਜਾ ਗੁਰੂ ਨੂੰ ਮੰਨਦਾ ਹੈ, ਕਹਿੰਦੇ ਸੀ ਅਸੀਂ ਗੁਰੂ ਨਾਨਕ ਹਾਂ। ਪਰ ਜਦੋਂ ਰਾਜਾ ਉਹਨਾਂ ਦੀ ਪਰਖ ਕਰਦਾ ਫੇਲ ਹੋ ਜਾਂਦੇ ਸੀ। ਇਸ ਕਰਕੇ ਰਾਜਾ ਕਹਿ ਰਿਹਾ ਇਸ ਵਾਰੀ ਵੀ ਪਰਖ ਕਰੋ, ਕਿਤੇ ਨਕਲੀ ਨਾ ਹੋਣ। ਰਾਜਾ ਕਹਿੰਦਾ ਪਹਿਲਾਂ ਤਾਂ ਜਾ ਕੇ ਨਾਮ ਪੁੱਛੋ, ਫਿਰ ਹੋਰ ਚੀਜ਼ਾਂ ਤੋਂ ਪਤਾ ਕਰੋ, ਪਰਖ ਕਰਨੀ ਹੈ ਪੂਰੀ। ਮੰਤਰੀ ਬੜਾ ਸਿਆਣਾ ਸੀ, ਆਖਿਆ ਕੋਈ ਗੱਲ ਨਹੀਂ ਜੀ, ਮੈਂ ਸਭ ਕੁਝ ਕਰੂੰਗਾ। ਮੰਤਰੀ ਪਰਸ਼ੂਰਾਮ ਉਹਨੇ ਰਾਜੇ ਦੀ ਗੱਲ ਸੁਣੀ ਆ, ਕਹਿੰਦਾ ਫਿਕਰ ਨਾ ਕਰੋ। ਉਹਨੇ ਭੋਜਨ ਤਿਆਰ ਕਰਵਾਇਆ, ਕੁਝ ਬੰਦੇ ਲੈ ਕੇ ਬਾਗ ਵੱਲ ਤੁਰ ਪਿਆ ਜਿੱਥੇ ਮਹਾਰਾਜ ਨਾਲ ਭਾਈ ਬਾਲਾ ਜੀ, ਨਾਲ ਭਾਈ ਮਰਦਾਨਾ ਜੀ ਸਜੇ ਹੋਏ ਆ। ਮੰਤਰੀ ਨੇ ਹੱਥ ਜੋੜੇ ਆ, ਮਹਾਰਾਜ ਨੂੰ ਮੱਥਾ ਟੇਕਿਆ, ਨਮਸਕਾਰ ਕਰਕੇ ਭੋਜਨ ਅੱਗੇ ਰੱਖਿਆ। ਮੰਤਰੀ ਕਹਿੰਦਾ ਜੀ ਛਕੋ ਜੀ ਮਹਾਂਪੁਰਖੋ, ਇਹ ਸਾਡੇ ਰਾਜੇ ਨੇ ਭੇਜਿਆ ਹੈ। ਸੰਗਤ ਜੀ, ਪਹਿਲਾਂ ਦੇ ਜਿਹੜੇ ਰਾਜੇ ਹੁੰਦੇ ਸੀ ਨਾ, ਰਾਜੇ ਦੇ ਮੰਤਰੀ ਹੁੰਦੇ ਸੀਗੇ, ਇਹਨਾਂ ਦੀ ਸੋਚਣੀ ਥੋੜ੍ਹੀ ਹੋਰ ਸੀਗੀ। ਪਹਿਲਾਂ ਵਾਲੇ ਮੰਤਰੀ ਰਾਜੇ ਦੀ ਸੁੱਖ ਮੰਗਿਆ ਕਰਦੇ ਸੀਗੇ। ਉਹ ਮੰਤਰੀ ਹੁਣ ਗੁਰੂ ਮਹਾਰਾਜ ਵਾਸਤੇ ਕਈ ਪ੍ਰਕਾਰ ਦੇ ਭੋਜਨ ਲੈ ਆਇਆ ਹੈ। ਪਾਤਸ਼ਾਹ ਜੀ ਕਹਿੰਦੇ ਮੰਤਰੀ ਜੀ ਅਸੀਂ ਨਹੀਂ ਛਕ ਸਕਦੇ ਕਿਉਂਕਿ ਸਾਰੇ ਰਸ ਵਿਅਰਥ ਨੇ, ਸਭ ਤੋਂ ਵੱਡਾ ਰਸ ਤਾਂ ਨਾਮ ਦਾ ਹੈ। ਮਹਾਰਾਜ ਕਹਿੰਦੇ ਲੋਕ ਜਿਹੜੇ ਆ ਇਹਨਾਂ ਦੁਨਿਆਵੀ ਰਸਾਂ 'ਚ ਫਸੇ ਰਹਿੰਦੇ ਆ ਤੇ ਨਾਮ ਦਾ ਰਸ ਉਹ ਚੱਖਦੇ ਨਹੀਂ, ਮਾਣਦੇ ਨਹੀਂ। ਪਰ ਨਾਮ ਦਾ ਰਸ ਜਿਹਨੂੰ ਪ੍ਰਾਪਤ ਹੋ ਜੇ, ਬਾਕੀ ਰਸ ਫਿੱਕੇ ਹੋ ਜਾਂਦੇ ਆ। ਇਹ ਦੁਨਿਆਵੀ ਰਸ ਤਾਂ ਵਿਕਾਰ ਪੈਦਾ ਕਰਦੇ ਆ। ਛੱਤੀ ਪ੍ਰਕਾਰ ਦਾ ਭੋਜਨ ਬੰਦੇ ਨੇ ਖਾ ਲਿਆ, ਜੀਭ ਫਿਰ ਮੰਗਦੀ ਆ, ਜੀਭ ਫਿਰ ਮੰਗਦੀ ਆ, ਮਨ ਕਹਿੰਦਾ ਹੋਰ ਹੋਰ। ਇਸ ਤਰ੍ਹਾਂ ਮੰਤਰੀ ਮਹਾਰਾਜ ਦੇ ਬਚਨ ਸੁਣ ਕੇ ਬੜਾ ਹੈਰਾਨ ਹੁੰਦਾ, ਸੋਚਦਾ ਜੇ ਕੋਈ ਹੋਰ ਹੁੰਦਾ ਉਹਨੇ ਤਾਂ ਝਟਪਟ ਹੀ ਛਕ ਜਾਣਾ ਸੀ। ਜ਼ਿੰਦਗੀ ਵਿੱਚ ਮੈਂ ਪਹਿਲੇ ਸੰਤ ਦੇਖੇ ਆ ਜਿਹੜੇ ਇਸ ਤਰ੍ਹਾਂ ਦਰਸ਼ਨ ਦੇ ਰਹੇ ਆ, ਚਿਹਰੇ 'ਤੇ ਜਿਨ੍ਹਾਂ ਦੇ ਨੂਰ ਹੈ। ਉਹਨੂੰ ਸਤਿਗੁਰੂ ਜੀ ਦਾ ਨਾਮ ਪੁੱਛਣ ਦਾ ਚੇਤਾ ਨਹੀਂ ਰਿਹਾ। ਮੰਤਰੀ ਨਾਮ ਪੁੱਛੇ ਬਿਨਾਂ ਉੱਥੋਂ ਵਾਪਸ ਚਲਾ ਗਿਆ। ਰਾਜੇ ਨੂੰ ਕਹਿੰਦਾ ਕਿ ਇਹ ਤਾਂ ਕੋਈ ਪੂਰਨ ਮਹਾਂਪੁਰਖ ਜਾਪਦੇ ਆ, ਇਹ ਛਕਣ ਛਕਾਉਣ ਦੇ ਚੱਕਰ 'ਚ ਨਹੀਂ ਪੈਂਦੇ, ਉਹਨਾਂ ਨੇ ਭੋਜਨ ਨਹੀਂ ਛਕਿਆ। ਰਾਜਾ ਕਹਿੰਦਾ ਗੱਲ ਸੁਣ ਮੰਤਰੀ, ਹੁਣ ਇਸ ਤਰ੍ਹਾਂ ਕਰ, ਜਦੋਂ ਕਿ ਬੰਦਾ ਭੁੱਖ ਨਾਲ ਕਾਬੂ ਨਾ ਆਵੇ, ਸੁੰਦਰ ਇਸਤਰੀਆਂ ਬੰਦੇ ਦੀ ਈਮਾਨ ਨੂੰ ਟਲਾ ਦਿੰਦੀਆਂ ਨੇ।
ਸੋਹਣੀਆਂ ਇਸਤਰੀਆਂ ਹੋਣ, ਵੱਡੇ ਵੱਡੇ ਤਪੀਸ਼ਵਰ ਡੋਲ ਜਾਂਦੇ ਆ, ਤੂੰ ਸੋਹਣੀਆਂ ਇਸਤਰੀਆਂ ਨੂੰ ਤਿਆਰ ਕਰਕੇ ਸੁੰਦਰ ਔਰਤਾਂ ਨੂੰ ਉਹਦੇ ਕੋਲ ਲਿਜਾ ਭੇਟਾ ਦੇ। ਮੰਤਰੀ ਨੇ ਐਵੇਂ ਵੀ ਕੀਤਾ ਹੈ। ਬੜੀਆਂ ਸੋਹਣੀਆਂ ਇਸਤਰੀਆਂ ਜਿਹੜੀਆਂ ਰੂਪਵੰਤੀ ਸੀਗੀਆਂ, ਪਦਮਨੀ ਵਰਗੀਆਂ, ਉਹਨਾਂ ਇਸਤਰੀਆਂ ਨੂੰ ਤਿਆਰ ਕਰਵਾਇਆ ਤੇ ਮਹਾਰਾਜ ਕੋਲ ਜਾ ਕੇ ਕਹਿਣ ਲੱਗਾ, ਸੰਤੋ ਮਹਾਂਪੁਰਖੋ, ਸਾਡਾ ਰਾਜਾ ਸ਼ਿਵਨਾਭ ਤੁਹਾਡੇ ਤੇ ਬੜਾ ਖੁਸ਼ ਹੈ। ਖੁਸ਼ ਇਸ ਕਰਕੇ ਆ ਵੀ ਤੁਸੀਂ ਇਹ ਦੀਪ ਤੇ ਆਏ ਹੋ, ਆਹ ਸੁੰਦਰ ਇਸਤਰੀਆਂ ਉਹਨਾਂ ਭੇਟਾ ਵਜੋਂ ਦਿੱਤੀਆਂ ਨੇ। ਇੰਨੀ ਗੱਲ ਚੱਲ ਰਹੀ ਸੀ, ਉਹਨਾਂ ਇਸਤਰੀਆਂ ਨੂੰ ਸਿਖਾਇਆ ਸੀ, ਉਹਨਾਂ ਨੇ ਨੱਚਣਾ ਸ਼ੁਰੂ ਕਰਤਾ। ਦੇਖੋ, ਕਈ ਵਾਰੀ ਨਾ ਬੰਦਾ ਜਿਹੜਾ ਹੈ ਉਹਨੂੰ ਡੁਲਾਉਣ ਵਾਸਤੇ ਪੁਰਾਤਨ ਸਮੇਂ ਵਿੱਚ ਰਿਸ਼ੀ ਮੁਨੀ ਬਹੁਤ ਇਹੋ ਜਿਹੀਆਂ ਔਰਤਾਂ ਆਉਂਦੀਆਂ ਸੀ, ਨੱਚਦੀਆਂ ਸੀ, ਉਹਨਾਂ ਦਾ ਨਾ ਜੱਗ ਭੰਗ ਕਰ ਦਿੰਦੀਆਂ ਸੀ। ਇਹ ਦੈਂਤ ਇਹ ਸਾਰਾ ਕੁਝ ਕਰਵਾਉਂਦੇ ਹੁੰਦੇ ਸੀ ਵੀ ਜੇ ਜੱਗ ਪੂਰਾ ਹੋ ਗਿਆ ਸਾਡਾ ਨੁਕਸਾਨ ਹੋ ਜਾਊਗਾ। ਇਸ ਤਰ੍ਹਾਂ ਦੀ ਗੱਲ ਹੈ। ਈਮਾਨ ਡੁਲਾਉਣ ਲਈ ਇਹ ਨੱਚਦੀਆਂ ਨੇ, ਧਰਮ ਨੂੰ ਜਿਹੜਾ ਹੈ ਡੁਲਾਉਣ ਲਈ ਨੱਚਦੀਆਂ ਨੇ ਤੇ ਨਾਲ ਸਾਜ਼ ਵੱਜਣ ਲੱਗ ਗਏ। ਉਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤਾ, ਕਹਿੰਦੇ ਰਾਜਾ ਸ਼ਿਵਨਾਭ, ਇਹਦੇ ਕੋਲੇ ਮੰਤਰੀ ਜੀ ਅੱਜ ਤੱਕ ਬੜੇ ਫਕੀਰ ਆਏ ਆ, ਉਹ ਸਾਰੇ ਆਪਣਾ ਨਾਮ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸੀਗੇ ਤੇ ਭੋਜਨ ਦੇ ਚੱਕਰ ਵਿੱਚ, ਇਸਤਰੀਆਂ ਦੇ ਚੱਕਰ ਵਿੱਚ ਉਹ ਫਸ ਜਾਂਦੇ ਸੀ, ਉਹਨਾਂ ਦਾ ਪਖੰਡ ਜ਼ਾਹਰ ਹੋ ਜਾਂਦਾ ਸੀ। ਪਰ ਮਹਾਰਾਜ ਕਹਿੰਦੇ ਨੱਚਣ ਕੁੱਦਣ ਮਨ ਕਾ ਚਾਉ, ਇਹ ਤਾਂ ਭਾਈ ਮਨ ਦੀ ਇੱਕ ਖੇਡ ਆ ਵੀ ਨੱਚ ਲਈਏ, ਕੁੱਦ ਲਈਏ, ਗਾ ਲਈਏ, ਪਰ ਮਹਾਰਾਜ ਕਹਿੰਦੇ ਅਸਲ ਚੀਜ਼ ਤਾਂ ਭਾਈ ਨਾਮ ਹੈ। ਜਦੋਂ ਉਹ ਇਸਤਰੀਆਂ ਭੇਟਾ ਕਰਦਾ ਹੈ ਤਾਂ ਮਹਾਰਾਜ ਜੀ ਕਹਿ ਰਹੇ ਆ ਇਹ ਇਸਤਰੀਆਂ ਸਾਡੀ ਧੀ ਦੇ ਸਮਾਨ ਹਨ। ਉਹਨਾਂ ਨੂੰ ਵੀ ਉਪਦੇਸ਼ ਦਿੱਤਾ, ਨੱਚਣ ਕੁੱਦਣ ਨਾਲ ਕੀ ਹੋਵੇਗਾ, ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਸਿਆਣਪ ਤੇ ਸੁੰਦਰਤਾ ਭੁਲੇਖੇ ਹੀ ਹੁੰਦੇ ਆ, ਜਦੋਂ ਬੁਢੇਪਾ ਆਉਂਦਾ ਝੁਰੜੀਆਂ ਪੈ ਜਾਂਦੀਆਂ ਨੇ, ਇਹ ਤਾਂ ਸਰੀਰ ਜਿਹੜਾ ਹੈ ਇਹ ਬੋਡਾ ਹੋ ਜਾਂਦਾ ਹੈ, ਸਰੀਰਾਂ ਦਾ ਸਦਾ ਸਾਥ ਨਹੀਂ ਹੁੰਦਾ, ਇਹਨਾਂ ਦਾ ਕਾਹਦਾ ਮਾਣ ਕਰਨਾ, ਤੁਹਾਨੂੰ ਨਾਮ ਸਿਮਰਨ ਕਰਨਾ ਚਾਹੀਦਾ ਹੈ। ਮਹਾਰਾਜ ਨੇ ਉਹਨਾਂ ਨੂੰ ਨੱਚਣ ਤੋਂ ਰੋਕਿਆ ਹੈ। ਕਹਿਣ ਲੱਗੇ ਇਸ ਤਰ੍ਹਾਂ ਦੇ ਕਰਮ ਤੁਹਾਨੂੰ ਨਹੀਂ ਕਰਨੇ ਚਾਹੀਦੇ। ਸਤਿਗੁਰੂ ਮਹਾਰਾਜ ਨੇ ਆਪਣੀਆਂ ਬੱਚੀਆਂ ਕਹਿ ਕੇ ਉਹਨਾਂ ਨੂੰ ਬੁਲਾਇਆ ਹੈ। ਧੰਨ ਹਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਉਹ ਕਹਿਣ ਲੱਗੀਆਂ ਅੱਜ ਤੱਕ ਸਾਨੂੰ ਕਿਸੇ ਨੇ ਇਹ ਨਿਗਾਹ ਦੇ ਨਾਲ ਨਹੀਂ ਤੱਕਿਆ, ਧੀ ਦੀ ਨਿਗਾਹ ਦੇ ਨਾਲ ਨਹੀਂ ਤੱਕਿਆ, ਸਗੋਂ ਵਾਸ਼ਨਾ ਭਰੀ ਨਿਗਾਹ ਦੇ ਨਾਲ ਤੱਕਿਆ। ਕੈਸੇ ਹਨ ਇਹ ਸੰਤ ਫਕੀਰ ਮਹਾਂਪੁਰਖ, ਇਹ ਤਾਂ ਅਵਤਾਰੀ ਪੁਰਖ ਨੇ। ਤੇ ਮਹਾਰਾਜ ਦੇ ਉੱਥੇ ਪਾਵਨ ਸ਼ਬਦ ਆਉਂਦੇ ਆ, ਜਗ ਕਊਆ ਨਾਮ ਨਹੀਂ ਚੀਤ, ਦੁਨੀਆ ਕਾਂ ਵਰਗੀ ਆ, ਨਾਮ ਦਾ ਸਿਮਰਨ ਨਹੀਂ ਕਰਦੀ। ਨਾਮ ਵਿਸਾਰ ਗਿਰੈ ਦੇਖ ਭੀਤ, ਨਾਮ ਨੂੰ ਭੁਲਾ ਕੇ ਹੋਰ ਚੀਜ਼ਾਂ ਤੇ ਡੁੱਲਦੀ ਹੈ, ਜਿਵੇਂ ਕਾਂ ਕਰਦਾ ਹੈ। ਮਨੁਆ ਡੋਲੇ ਚੀਤ ਅਨੀਤ, ਇਹ ਜਿਹੜਾ ਮਨ ਆ ਨਾ ਡੋਲਦਾ ਰਹਿੰਦਾ ਬੰਦੇ ਦਾ, ਚਿੱਤ 'ਚ ਖੋਟ ਆ, ਕੂੜੀ ਦੁਨੀਆ ਨਾਲ ਮੁਹੱਬਤ ਜੋੜ ਲਈ ਆ ਬੰਦੇ ਨੇ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਇਸ ਕਰਕੇ ਗਾਛੋ ਪੁੱਤਰੀ ਰਾਜਕੁਮਾਰ। ਮਹਾਰਾਜ ਨੇ ਬੜੇ ਸੁੰਦਰ ਬਚਨ ਕੀਤੇ।
ਉਹਨਾਂ ਬੀਬੀਆਂ ਨੂੰ ਦੇਖ ਕੇ ਕਹਿਣ ਲੱਗੇ, ਤੁਸੀਂ ਜੋ ਇਹ ਕਰਮ ਕਰ ਰਹੀਆਂ ਹੋ ਤੇ ਇਹ ਚੀਜ਼ਾਂ ਨੂੰ ਛੱਡ ਦਿਓ, ਉਦਮ ਕਰੋ ਜੇ ਕਰਨਾ ਹੀ ਆ, ਨੱਚਣਾ ਟੱਪਣਾ ਛੱਡ ਕੇ ਤੁਸੀਂ ਧੀਓ ਮੇਰੀਓ ਬੇਟੀਓ ਰੱਬ ਦਾ ਨਾਮ ਜਪੋ। ਨਾਮ ਭਣੋ ਸੱਚ ਦੋਤ ਸਵਾਰ। ਅੰਮ੍ਰਿਤ ਵੇਲਾ ਸੰਭਾਲੋ, ਪਰਮਾਤਮਾ ਦਾ ਨਾਮ ਸਿਮਰੋ, ਸਭ ਕੁਝ ਮਿਲ ਜਾਵੇਗਾ। ਨੱਚਣ ਦੇ ਨਾਲ ਕੀ ਹੋਵੇਗਾ? ਸਤਿਗੁਰੂ ਮਹਾਰਾਜ ਨੇ ਕਹਿ ਕੇ ਉਹਨਾਂ ਦੀ ਵਾਸ਼ਨਾ ਹੀ ਖਤਮ ਕਰ ਦਿੱਤੀ ਆ। ਸਤਿਗੁਰੂ ਜੀ ਨੇ ਬੜੇ ਸੁੰਦਰ ਬਚਨ ਕਰ ਦਿੱਤੇ ਆ ਜੀ। ਪ੍ਰਿਉ ਸੇਵੋ ਪ੍ਰਭ ਪ੍ਰੇਮ ਆਧਾਰ, ਗੁਰ ਸ਼ਬਦੀ ਬਿਕ ਤਿਆਸ ਨਿਵਾਰ। ਮਹਾਰਾਜ ਦੇ ਇੰਨੇ ਸੋਹਣੇ ਬਚਨ, ਨਾਨਕ ਠਾਢੇ ਚਾਹੇ ਪ੍ਰਭ ਦਵਾਰ, ਤੇਰੇ ਨਾਮ ਸੰਤੋਖੇ ਕਿਰਪਾ ਧਾਰ। ਹੇ ਸਾਹਿਬ, ਅਸੀਂ ਤੇਰੇ ਦਰ ਤੇ ਖੜੇ ਬੇਨਤੀ ਕਰਦੇ ਹਾਂ, ਤੇਰੇ ਨਾਮ ਨਾਲ ਹੀ ਬੰਦੇ ਦੀ ਤਸੱਲੀ ਹੋਣੀ ਆ, ਤੂੰ ਸਾਡੇ ਤੇ ਮਿਹਰ ਕਰ। ਜਦੋਂ ਪਾਤਸ਼ਾਹ ਜੀ ਨੇ ਬਚਨ ਕੀਤੇ ਆ ਕਿ ਰੱਬ ਦੀ ਯਾਦ ਵਿੱਚ ਹੀ ਤੁਹਾਨੂੰ ਰਹਿਣਾ ਚਾਹੀਦਾ ਹੈ, ਧੰਨ ਹਨ ਸੱਚੇ ਪਾਤਸ਼ਾਹ ਜੀ, ਜੀਵਨ ਜਾਂਚ ਸਿਖਾ ਰਹੇ ਆ, ਕਿਉਂਕਿ ਸਭ ਤੋਂ ਉੱਤਮ ਰਸ ਨਾਮ ਦਾ ਹੈ। ਦੁਨੀਆ ਵਿੱਚ ਜਿਹੜਾ ਰਸ ਲਓਗੇ ਫਿੱਕਾ ਪੈ ਜਾਏਗਾ, ਉਹਦਾ ਰਸ ਘਟ ਜਾਵੇਗਾ ਉਹਨੂੰ ਵਾਰ-ਵਾਰ ਵਰਤਣ ਦੇ ਨਾਲ, ਪਰ ਨਾਮ ਦਾ ਰਸ ਮਹਾਰਾਜ ਕਹਿੰਦੇ ਵੱਧਦਾ ਜਾਵੇਗਾ। ਹੁਣ ਪਰਸ਼ੂਰਾਮ ਮੰਤਰੀ ਰਾਜੇ ਕੋਲ ਜਾ ਕੇ ਕਹਿੰਦਾ, ਮਹਾਰਾਜ ਰਾਜਨ, ਇਹ ਜਿਹੜੇ ਸੰਤ ਆਏ ਆ ਇਹ ਇਸਤਰੀਆਂ ਨਾਲ ਵੀ ਨਹੀਂ ਡੋਲੇ, ਖਾਣ ਪੀਣ ਦੀ ਕੋਈ ਇੱਛਾ ਨਹੀਂ, ਕੋਈ ਰਸ ਇਹਨਾਂ ਦੇ ਅੰਦਰ ਨਹੀਂ ਹੈ, ਨਾਮ ਦਾ ਰਸ ਹੀ ਹੈ। ਹੁਣ ਰਾਜਾ ਸੋਚਦਾ ਹੈ ਕਿ ਜ਼ਰੂਰ ਇਹ ਗੁਰੂ ਨਾਨਕ ਪਾਤਸ਼ਾਹ ਜੀ ਹੀ ਹੋਣਗੇ, ਮੈਨੂੰ ਖੁਦ ਚੱਲ ਕੇ ਇਹਨਾਂ ਦੇ ਦਰਸ਼ਨ ਕਰਨੇ ਚਾਹੀਦੇ ਆ। ਇਸ ਤਰ੍ਹਾਂ ਸੰਗਲਾਦੀਪ ਦਾ ਰਾਜਾ ਮਹਾਰਾਜ ਨੂੰ ਮਿਲਣ ਵਾਸਤੇ ਦਰਸ਼ਨ ਕਰਨ ਲਈ ਆਇਆ ਸੀ, ਪਰ ਮਹਾਰਾਜ ਉੱਥੇ ਨਹੀਂ ਸੀ ਮਿਲੇ, ਬੇਹੋਸ਼ ਹੋ ਕੇ ਡਿੱਗ ਪਿਆ ਸੀ। ਇਹ ਅਗਲਾ ਪ੍ਰਸੰਗ ਹੈ, ਜਿਵੇਂ ਗੁਰੂ ਕਿਰਪਾ ਕਰੇਗਾ ਇਵੇਂ ਉਸ ਦੀ ਸਾਂਝ ਪਾਈ ਜਾਵੇਗੀ। ਭੁੱਲ ਚੁੱਕ ਦੀ ਖਿਮਾ ਜੀ। ਸਤਿਗੁਰੂ ਜੀ ਕਿਰਪਾ ਕਰਨ, ਸਾਡੇ ਅੰਦਰ ਵੀ ਇਹ ਨਾਮ ਦਾ ਰਸ ਜੋ ਹੈ ਇਹ ਪ੍ਰਗਟ ਹੋ ਜਾਵੇ। ਅਸੀਂ ਵੀ ਸਤਿਗੁਰੂ ਜੀ ਦੇ ਪਾਵਨ ਬਚਨਾਂ ਦੀ ਕਮਾਈ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।